ਇਸ ਪੋਜੀਸ਼ਨ ਦੇ ਵਿੱਚ, ਪਰ ਫਿਰ ਵੀ
ਪੰਜਾਬੀ ਵੀਰੋ, ਅੱਜ ਬਹੁਤ ਹੀ ਦੁੱਖ ਦੀ ਗੱਲ ਹੈ ਵੀ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਜੋ ਬਠਿੰਡੇ ਕੋਲ ਬੱਲੋਂ ਪਿੰਡ ਦਾ ਦੱਸਿਆ ਜਾ ਰਿਹਾ ਹੈ, ਫੌਜ ਦੀ ਗੋਲੀ ਲੱਗਣ ਨਾਲ ਉਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਧੰਨਵਾਦ ਜੀ, ਧੰਨਵਾਦ। ਸਮਝ ਲਓ ਕਿ ਬੰਦਾ ਪਰ ਬਹੁਤ ਚੜ੍ਹਦੀ ਲਗਾਤਾਰ
ਬਹੁਤ ਹੀ ਦੁਖਦਾਈ ਘਟਨਾ, ਅੱਜ ਮਨ ਬਹੁਤ ਉਦਾਸ ਹੈ ਵੀ ਸਾਡੇ ਦੇਸ਼ ਤੇ ਰਾਜ ਕਰਨ ਵਾਲੇ ਅਸੀਂ ਉਹੀ ਲੋਕ ਇਹੋ ਜਿਹਿਆਂ ਨੂੰ ਵੋਟਾਂ ਪਾ ਕੇ ਰਾਜ ਦਿੰਦੇ ਹਾਂ।
ਕਿਉਂਕਿ ਹੁਣ ਇਹਨਾਂ ਦੇ ਉੱਪਰ ਵੀ
ਅੱਜ ਬਹੁਤ ਨਮੋਸ਼ੀ ਦੀ ਗੱਲ ਹੈ ਵੀ ਇੱਕ ਤਾਨਾਸ਼ਾਹ ਅਨਪੜ੍ਹ ਬੰਦਾ ਕਿਵੇਂ ਦੇਸ਼ ਨੂੰ ਕਾਰਪੋਰੇਟ ਦੇ ਹਵਾਲੇ ਕਰਨ ਲੱਗਿਆ।
ਤੋਂ ਹੀ ਹੋ ਰਹੀ ਆ। ਜਾਂਦੇ ਹੋਏ ਨੌਜਵਾਨ ਨਜ਼ਰ ਆ ਰਹੇ ਆ। ਬਹੁਤ ਜ਼ਬਰਦਸਤ ਤਿਆਰੀ ਆ।
ਆਮ ਲੋਕਾਂ ਤੇ ਕਿਸਾਨਾਂ ਦਾ ਉਹਨਾਂ ਨੂੰ ਧਰਨਾ ਦੇਣ ਦਾ ਵੀ ਹੱਕ ਨਹੀਂ।
ਨਾ ਕਰੋ ਕਿਉਂਕਿ ਲੋੜ ਆ।
ਬਹੁਤ ਹੀ ਨਮੋਸ਼ੀ ਦੀ ਗੱਲ ਹੈ, ਬਹੁਤ ਦੁੱਖ ਹੋਇਆ ਅੱਜ ਦੀ ਘਟਨਾ ਨਾਲ।
ਬੰਨੇ ਕਿਸਾਨ
ਉਸ ਨੌਜਵਾਨ ਨੂੰ ਜਿਸ ਦੀ ਅੱਜ ਮੌਤ ਹੋਈ ਆ, ਉਸ ਦੇ ਘਰਦਿਆਂ ਦਾ ਕੀ ਹਾਲ ਹੋਣਾ।
10-15 ਗੋਲੇ ਇੱਕ ਪਾਸੇ ਇਕੱਠੇ ਸੁੱਟ
ਕੁਛ ਲਾਈਨਾਂ ਲਿਖੀਆਂ ਨੇ ਦੇਸ਼ ਦੇ ਹਾਕਮਾਂ ਦੇ ਲਈ, ਜਾਂ ਕਹਿ ਲਓ ਵੀ ਇੱਕ ਹੀ ਹਾਕਮ ਜਿਹੜਾ ਤਾਨਾਸ਼ਾਹ ਰਾਜ ਕਰਦਾ।
ਵਾਸਤੇ ਗੋਲੀਆਂ ਇੰਨੇ ਜ਼ਿਆਦਾ ਇਕੱਠੇ
ਜੇ ਪਸੰਦ ਆਈਆਂ, ਜ਼ਰੂਰ ਸ਼ੇਅਰ ਕਰਿਓ।
ਪਰ ਬਾਰਡਰ ਦੇ ਉੱਪਰ
ਤੂੰ ਤਾਂ ਸੀ ਡਿਪਰੈਸ਼ਨ ਵਿੱਚ, ਅਸੀਂ ਤੈਨੂੰ ਡਾਕਟਰ ਸਮਝੀ ਗਏ।
ਜਾ ਰਹੀ ਹੈ ਕਿ
ਅਨਪੜ੍ਹ ਸੀ ਤੂੰ ਪਾਪੀਆ, ਅਸੀਂ ਤੈਨੂੰ ਮਾਸਟਰ ਸਮਝੀ ਗਏ।
ਕੁਝ ਨੌਜਵਾਨ
ਅੱਛੇ ਦਿਨਾਂ ਦੇ ਦੇ ਲਾਲਚ, ਤੂੰ ਮਾੜੇ ਦਿੱਤੇ ਦਿਖਾ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜ਼ਿਆਦਾ ਭਰਾਏ ਗਏ।
ਦੇਸ਼ ਮੇਰੇ ਦੇ ਲੋਕਾਂ ਨੂੰ ਮੋਦੀਆ ਕਰ ਦਿੱਤਾ ਤੂੰ ਤਬਾਹ।
ਔਰ ਉਸ ਤੋਂ ਬਾਅਦ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪੰਜਾਬ ਪੰਜਾਬੀਅਤ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਲੇ ਫਾਇਰ।